ਇਹ ਪਿੰਡ ਦੀ ਬਹੁਤ ਹੀ ਜ਼ਿਆਦਾ ਪਾਣੀ ਆ ਪਿੰਡ ਦੇ ਬਾਹਰ ਵਾਰ ਆ ਆ ਅੰਦਰ ਗਲੀ ਚ ਵੰਡਿਆ ਬੰਦ ਬੱਦਾ ਹੋਇਆ ਆ ਇਧਰਲੇ ਬੰਨੇ ਸਾਰੇ ਘਰ ਡੁੱਬੇ ਨੇ ਚੱਲ ਬਹੁਤ ਜ਼ਿਆਦਾ ਪਾਣੀ ਵਹ ਚੁੱਕਾ ਆ ਕੋਈ ਨਹੀਂ ਕਿਸ ਤਰ੍ਹਾਂ ਦਾ ਬੰਦਾ ਕੋਈ ਵੀ ਨਹੀਂ ਪਹੁੰਚਿਆ ਹਾਲਪਲੀਜ਼ ਤੇ ਮੇਰਾ ਭਰਾ ਜਰੂਰ ਪਾਣੀ ਦੀ ਮੱਤ ਵੀ ਕੀਤੀ ਜਾਏ ਪਾਣੀ ਨਾਲ ਕੇ ਡੁੱਬ ਚੁੱਕੇ ਨੇ ਤੇ ਪਿੰਡ ਦੇ ਨਿਸੀਕੇ ਤਲਾਣ ਕੇ ਸਾਨੂੰ ਫੋਨ ਕਰ ਸਕਦਾ ਜੇ ਦਾ ਵੀ ਨੀਰ ਆਏਗਾ ਨੂੰ ਫੋਨ ਕਰ ਲੈ ਘਰ ਚ ਆਣ ਪਾਣੀ ਚਾਹੀਦਾ ਪਾਣੀ ਚਾਹੀਦਾ ਬਹੁਤ ਹੀ ਜ਼ਿਆਦਾ ਪਾਣੀ ਭਾਜੀ ਆ ਵੇਖੋ ਕਮਰੇ ਸਾਰੇ ਠੱਠੇ ਵੇਖੋ ਘਰਾਂ ਚ ਪਾਣੀ ਭਾਜੀ ਬਹੁਤ ਹੀ ਜ਼ਿਆਦਾ ਵਾ ਅੰਦਰ ਜਾਣ ਨੂੰ ਡਰ ਲੱਗਦਾ ਵਾ ਬਹੁਤ ਹੀ ਪਾਣੀ ਜ਼ਿਆਦਾ ਜੇ ਆ ਵੇਖੋ ਤੇ ਸਾਰੇ ਜਣੇ ਬਾਹਰ ਆਂਟੀ ਹੁਣ ਇਹ ਨੇ ਜਿਨ੍ਹਾਂ ਦੇ ਕਮਰੇ ਮਤਲਬ ਡਿੱਗੇ ਨੇ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ ਆਂਟੀ ਕਮਰੇ ਡਿੱਗ ਪਏ ਨੇ ਤੁਹਾਡੇ ਸਾਰੇ ਡਿੱਗੇ ਨੇ ਕਮਰੇ ਸਾਰੇ ਕੋਠੇ ਤੇ ਰਹਿਣ ਦੇ ਨੇ ਬਹੁਤ ਹੀ ਜ਼ਿਆਦਾ ਪਿੰਡ ਰਨ ਸੀਕੇ ਤੱਲਾ ਆਹ ਵੀ ਰੌਂਡ ਆ ਦੇ ਵੀ ਡੰਗਰ ਸਾਰੇ ਖੱਡ ਕੇ ਆਏ ਆ ਕਿਥੇ ਬਹੁਤ ਹੀ ਨੁਕਸਾਨ ਹੋਇਆ ਪਿੰਡ ਦੇ ਸਿੰਗੇ ਤਲਾਦੇ ਵਿੱਚ ਤੇ ਜਰੂਰ ਹੈਲਪ ਕੀਤੀ ਜਾਏ ਨੰਬਰ 7814123376 ਆਣ ਕੇ ਵੀ ਹਲਪ ਇੱਥੇ ਆਣ ਕੇ ਕਰ ਸਕਦੇ ਨੇ ਪਾਣੀ ਬਹੁਤ ਜ਼ਿਆਦਾ ਇੱਥੇ ਆਇਆ ਨਹੀਂ ਜਾਣਾ ਇਹ ਨੰਬਰ ਤੇ ਜੋ ਵੀ ਫੋਨ ਕਰਕੇ ਆ ਸਕਦੇ ਨੇ ਆਣ ਕੇ ਖੁਦ ਆਣ ਕੇ ਹੈਲਪ ਕਰ ਸਕਦੇ ਨੇ ਬਹੁਤ ਹੀ ਨੁਕਸਾਨ ਆਂਟੀ ਨੇ ਬਹੁਤ ਆਂਟੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਨਾ ਬਹੁਤ ਜ਼ਿਆਦਾ ਹੋਣ ਡਿਆ ਥੋੜਾ ਵੀ ਨਹੀਂ ਹੋਣ ਡਿਆ ਹਾਂਜੀ ਬਹੁਤ ਇੰਨਾ ਦਾ ਤੇ ਘਰ ਸਾਰਾ ਬਹੁਤ ਉਹ ਘਰ ਇਹਨਾਂ ਦਾ ਆਂਟੀ ਉਹਨਾਂ ਦਾ ਵਾ ਸਭ 13 ਪਿੰਆ ਨੇ ਬਹੁਤ ਜ਼ਿਆਦਾ ਗਰੀਬ ਨੇ ਤੇ ਬਹੁਤ ਮਾੜਾ ਹਾਲਾਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਜੀ ਬਹੁਤ ਜ਼ਿਆਦਾ ਪਾਣੀ ਵਧ ਗਿਆ ਵਾ ਬਹੁਤ ਹੀ ਜ਼ਿਆਦਾ ਵੇਖੋ ਇੱਧਰ ਉਹ ਦੁਕਾਨ ਆ ਵੀਰ ਦੀ ਸਾਹਮਣੇ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਹੋ ਗਿਆ ਜੀ ਬਹੁਤ ਹੀ ਜ਼ਿਆਦਾ ਮਾੜੇ ਹਾਲ ਨੇ ਪਿੰਡ ਰਣਸੀਖੇ ਤਲਾ ਦੇ। ਭਾਜੀ ਬਹੁਤ ਜ਼ਿਆਦਾ ਪਾਣੀ ਵਧ ਗਿਆ ਵਾ। ਬਹੁਤ ਹੀ ਜ਼ਿਆਦਾ ਵੇਖੋ ਇੱਧਰ। ਉਹ ਦੁਕਾਨ ਆ ਵੀਰ ਦੀ ਸਾਹਮਣੇ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਹੋ ਗਿਆ ਜੇ। ਬਹੁਤ ਹੀ ਜ਼ਿਆਦਾ ਮਾੜੇ ਹਾਲ ਨੇ ਪਿੰਡ ਰਣਸੀਖੇ ਤਲਾ ਦੇ। ਅਵੇ ਹੀ ਸਕਦੇ ਜੇ ਸਾਰਾ ਕੋਠੇ ਦਾ ਸਮਾਨ ਚੜਿਆ ਵਾ। ਬਹੁਤ ਹੀ ਜ਼ਿਆਦਾ ਪਾਣੀ ਉਧਰ ਵੀ ਚੈੱਕ ਕਰਾਈ ਵੀਰ ਬਹੁਤ ਹੀ ਜ਼ਿਆਦਾ ਕਿਤੇ ਵੀ ਨਹੀਂ ਜਾਇਆ ਜਾਣ ਦਾ ਸਬਦਾ ਲੈਣ ਵਾਸਤੇ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ। ਤੇ ਮੇਰੇ ਵੀਰ ਸਾਰੇ ਜਣੇ ਜਰੂਰ ਮਤ ਕਰੋ ਸਾਰੇ ਗਰੀਬ ਪਰਵਾਰਾਂ ਦੀ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਕਿ ਬਹੁਤ ਹੀ ਜ਼ਿਆਦਾ ਪਾਣੀ ਵਧ ਗਿਆ ਪਿੰਡ ਦੀ ਸਥਿਤੀ ਹਾਲ ਦੇਖੋ ਬਹੁਤ ਹੀ ਜ਼ਿਆਦਾ ਮੜਿਆ ਪਿਆ ਹੋਣਾ ਹੈ ਘਰ ਰੁਬਕਾਰ ਪਾਣੀ ਲੈਣ ਵਾਸਤੇ ਜਾਣਦੇ ਨੇ ਬਹੁਤ ਦੇ ਹੀ ਜ਼ਿਆਦਾ ਨੁਕਸਾਨ ਹੋ ਗਿਆ ਵਾ ਹਮਰੇ ਦੇਖਦੇ ਕੋਠਾ ਦੇ ਜਣੇ ਅੱਧਰ ਵਿੱਚੋਂ ਪਾਣੀ ਵਧ ਗਿਆ ਜਰੂਰ ਸਾਡੇ ਪਿੰਡਰਾਂ ਸੀਕੇ ਤਲਾ ਦੇ ਵਿੱਚ ਹਲਪ ਕੀਤੀ ਜਾਏ ਫੋਨ ਨੰਬਰ 7342376 ਇਹ ਨੰਬਰ ਤੇ ਫੋਨ ਕਰੋ ਆਣ ਕੇ ਖੁਦ ਦੇਖ ਸਕਦੇ ਜੇ ਮਤ ਕੀਤੀ ਜਾਵੇ ਕੋਈ ਵੀ ਪ੍ਰਸ਼ਾਸਨ ਕੋਈ ਨਹੀਂ ਪਹੁੰਚਾ ਇੱਥੇ ਇਹਨਾਂ ਨੂੰ ਜ਼ਰੂਰ ਆਣ ਕੇ ਮਤ ਕਰਨੀ ਚਾਹੀਦੀ ਆ ਪਿੰਡਰ ਨੂੰ ਸੁਕੇ ਤਲਾ ਦੇ ਵਿੱਚ ਲੋਕ ਰਾਸ਼ਨ ਵੀ ਲੈਣ ਕਿਤੇ ਵੀ ਨਹੀਂ ਜਾਇਆ ਜਾਂਦਾ ਰਾਹ ਸਾਰੇ ਬੰਦ ਹੋ ਗਏ ਨੇ ਪਾਣੀ ਦੀ ਕਿਸੇ ਵੀ ਤਰ੍ਹਾਂ ਦੀ ਹੈਲਪ ਮੇਰਾ ਵੀ ਜਿਹੜਾ ਵੀ ਕਰ ਸਕਦਾ ਸਾਨੂੰ ਫੋਨ ਕਰਕੇ ਪਿੰਡ ਆਣ ਕੇ ਖੁਦ ਅਸੀਂ ਨਾਲ ਜਾਵਾਂਗੇ ਤੇ ਹੈਲਪ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਵੇਖੋ ਭਾਜੀ ਘਰਾਂ ਚ ਪਾਣੀ ਪਿੰਡ ਰਨ ਸੀਕੇ ਤਲਾ ਬਹੁਤ ਹੀ ਜਿਆਦਾ ਪਾਣੀ ਵਧ ਚੁੱਕਾ ਆ ਤੇ ਲੋਕਾਂ ਦੇ ਘਰ ਵੀ ਬਹੁਤ ਮਾੜੇ ਹਾਲਾਤ ਨੇ ਆ ਵੇਖੋ ਸਾਹਮਣੇ ਬਹੁਤ ਹੀ ਜਿਆਦਾ ਪਾਣੀ ਵਧ ਗਿਆ ਵਾ ਘਰੋਂ ਬਕਾਰ ਲੋਕੀ ਹੋਏ ਨੇ ਇਧਰ ਵੇਖੋ ਬਹੁਤ ਹੀ ਜਿਆਦਾ ਪਿੰਡ ਰਨ ਸੀਕੇ ਤਲਾ ਗਰੀਬ ਬੰਦੇ ਸਾਰੇ ਘਰ ਵੀ ਡਿੱਗ ਚੁੱਕੇ ਨੇ ਕੋਠਿਆਂ ਤੇ ਬੈਠੇ ਨੇ ਬਹੁਤ ਹੀ ਜਿਆਦਾ ਮਾੜੇ ਹਾਲਾਤ ਨੇ ਤੇ ਕੋਈ ਵੀ ਹੈਲਪ ਵਾਸਤੇ ਕੋਈ ਵੀ ਵੀਰ ਇੱਥੇ ਨਹੀਂ ਪਹੁੰਚਾ ਆਂਟੀ ਉਹਨਾਂ ਦੇ ਸਾਰੇ ਕਮਰੇ ਡਿੱਗ ਪਏ ਨੇ ਆ ਵੇਖੋ ਘਰੋਂ ਬੁਕਾਰ ਹੋਇਆ ਵਿਚਾਰੇ ਸਾਰਾ ਅੱਧਿਓ ਵੱਧ ਪਾਣੀ ਹੋ ਗਿਆ ਇਹਨਾਂ ਦੇ ਘਰ ਸਾਰੇ ਘਰ ਪਾੜ ਚੁੱਕਾ ਵਾ ਬਹੁਤ ਨੁਕਸਾਨ ਹੋਇਆ ਭਾਜੀ ਤੇ ਅਜੇ ਤੱਕ ਕੋਈ মিডিਆ ਕੋਈ ਕੁਝ ਨਹੀਂ ਇੱਥੇ ਆਇਆ ਤੇ ਇਹਨਾਂ ਨੂੰ ਜ਼ਰੂਰ ਆਣ ਕੇ ਗਰੀਬ ਬੰਦੇ ਦੀ ਮਦਦ ਕਰਨੀ ਚਾਹੀਦੀ ਆ ਆ ਵੇਖੋ ਘਰ ਵਿੱਚ ਪਾਣੀ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ ਘਰੋਂ ਬਾਹਰ ਨੇ ਸਾਰੇ ਜਣੇ ਪਿੰਡ ਰੰਸੀਕੇ ਤਲਾ ਦੀ ਬਾਰ ਬਾਰ ਫਿਰਨੀ ਤੇ ਉਹ ਵੇਖੋ ਘਰਾਂ ਚ ਬਹੁਤ ਹੀ ਜ਼ਿਆਦਾ ਪਾਣੀ ਆ ਜੀ ਜੀ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਵੀਰ ਦੇ ਕਮਰੇ ਸਾਰੇ ਡਿੱਗ ਪਏ ਨੇ ਆ ਵੇਖੋ ਅੰਦਰ ਲਿਆ ਮੇਰਾ ਵੀਰ ਕੈਮਰਾਮੈਨ ਆ ਵੇਖੋ ਸਾਰੇ ਛੱਤਾਂ ਡਿੱਗ ਪਈਆਂ ਨੇ ਤੇ ਵੀਰ ਨੂੰ ਸਾਰਾ ਸਮਾਨ ਭਿੱਜੰਡਿਆ ਵਾ ਤੇ ਕੋਈ ਵੀ ਹਲਕੀ ਨਹੀਂ ਇੱਥੇ ਪਹੁੰਚਾ ਤੇ ਛੱਤ ਸਾਰੀ ਡਿੱਗੀ ਉਤੋਂ ਘਰੋਂ ਬਕਾਰ ਹੋਇਆ ਵੀਰ ਨੂੰ ਪੁੱਛ ਸਕਦੇ ਤੁਸੀਂ ਇੱਥੇ ਹੈਗੇ ਨਹੀਂ ਵੀਰ ਵੀ ਦੱਸਿਓ ਹਾਂਜੀ ਹਾਂਜੀ ਭਾਜੀ ਇਦਾਂ ਜੀ ਘਰੋਂ ਹੋਰ ਕਿਤੇ ਘਰ ਰਹਿਣ ਡਿਆ ਭਰਾ ਗਰੀਬ ਬਹੁਤ ਜ਼ਿਆਦਾ ਆ ਤੇਰੀ ਜ਼ਰੂਰ ਹਲਪ ਕੀਤੀ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ